ਮੈਂ ਹਮੇਸ਼ਾ ਬਾਬਾ ਜੀ ਦਾ ਸ਼ੁਕਰਾਨਾ ਕਰਦਾ ਕਿ ਜੋ ਵੀ ਤੁਸੀਂ ਦਿੱਤਾ, ਬਹੁਤ ਵਧੀਆ ਦਿੱਤਾ। ਬਸ ਆਪਣੀ ਕਿਰਪਾ ਬਣਾਈ ਰੱਖੋ ਬਾਬਾ ਜੀ, ਮੈਂ ਜੋ ਲੈਣਾ ਤੁਹਾਡੇ ਕੋਲ ਹੀ ਲੈਣਾ। ਮੈਨੂੰ ਰੱਬ ਵਰਗੀ ਮਾਂ ਦਿੱਤੀ ਹੈ, ਮੇਰਾ ਪਿਓ ਰਾਜਿਆਂ ਵਰਗਾ, ਮੇਰੀ ਭੈਣ ਕਰਮਾਂ ਵਾਲੀ ਹੈ, ਜਿਹਦੇ ਕਾਰਨ ਘਰ 'ਚ ਖੁਸ਼ੀਆਂ ਹੀ ਖੁਸ਼ੀਆਂ। ਦੇਖੋ, ਪਰਮਾਤਮਾ ਨੇ ਤੁਹਾਨੂੰ ਇੰਨੇ ਚੰਗੇ ਪਰਿਵਾਰ 'ਚ ਰੱਖਿਆ, ਤੁਹਾਡੇ ਦੁੱਖ ਸੁੱਖ ਦੇ ਸਾਥੀ ਹੈ ਤੁਹਾਡੇ ਘਰ ਦੇ। ਉਸ ਦੁਨੀਆ ਕੋਲੋਂ ਪੁੱਛਿਆ ਕਰੋ ਜਾ ਕੇ ਜਿਨ੍ਹਾਂ ਦਾ ਅੱਗੇ ਪਿੱਛੇ ਹੈਗਾ ਹੀ ਨਹੀਂ ਕੋਈ। ਸੋ ਉਸ ਮਾਲਕ ਦਾ ਹਮੇਸ਼ਾ ਸ਼ੁਕਰ ਕਰਿਆ ਕਰੋ। ਪਰਿਵਾਰ ਦੇ ਵਿੱਚ ਬਹਿ ਕੇ ਸੁੱਖ ਦੀ ਰੋਟੀ ਖਾਂਦੇ ਹੋ ਨਾ, ਇਹ ਤੋਂ ਵੱਡਾ ਚੰਗਾ ਸਮਾਂ ਕੁਛ ਨਹੀਂ ਜੇਗਾ ਇੱਥੇ। ਇਹ ਸਮਾਂ ਜਦੋਂ ਬੀਤ ਗਿਆ ਤੇ ਕੱਲ੍ਹ ਨੂੰ ਯਾਦ ਕਰੋਗੇ, ਪੈਸੇ ਪਿੱਛੇ ਭੱਜਣ ਨਾਲ ਕੁਛ ਨਹੀਂ ਮਿਲਣਾ ਤੁਹਾਨੂੰ। ਇਹ ਯਾਰੀਆਂ ਦੋਸਤੀਆਂ ਇਹ ਸਭ ਨਕਲੀ ਹੈ। ਤੁਹਾਡੇ ਤੇ ਔਖਾ ਸਮਾਂ ਪਿਆ ਨਹੀਂ ਤੇ ਇਹਨਾਂ ਨੇ ਆਪਣੀ ਪਿੱਠ ਵਿਖਾ ਜਾਣੀ ਹੈ। ਆਪਣੇ ਤੇ ਬੀਤੀਆਂ ਹੋਈਆਂ ਗੱਲਾਂ, ਜਿੰਨਾ ਭਰੋਸਾ ਕੀਤਾ ਨਾ ਯਾਰਾਂ ਦੋਸਤਾਂ ਤੇ, ਇਹਨਾਂ ਨੇ ਉਨਾ ਹੀ ਤਮਾਸ਼ਾ ਬਣਾਇਆ ਜੇ। ਤੇ ਦੁਨੀਆ ਦਾ ਦਸਤੂਰ ਹੈ, ਜਿਹਦੇ ਅੱਗੇ ਵੀ ਆਪਣੇ ਜ਼ਖਮ ਰੱਖ ਦੋਗੇ, ਉਹ ਤੁਹਾਡੇ ਜ਼ਖਮਾਂ ਤੇ ਪੱਟੀ ਨਹੀਂ ਬੰਨਣ ਆਏਗਾ, ਉਹ ਸਿਰਫ ਤੁਹਾਡੇ ਜ਼ਖਮਾਂ ਨੂੰ ਛੇੜੇਗਾ ਹੀ। ਆਪਣੇ ਪਰਿਵਾਰ ਨੂੰ ਦੱਸੋ, ਜਦੋਂ ਵੀ ਮੁਸ਼ਕਲ ਆਵੇ, ਜਦੋਂ ਵੀ ਤੁਹਾਡੇ ਅੰਦਰ ਡਰ ਹੋਵੇ, ਸ਼ੁਕਰਾਨਾ ਕਰਦੇ ਰਹੋ ਪਰਮਾਤਮਾ ਦਾ ਹਮੇਸ਼ਾ। ਤੇ ਉਹਦੇ ਅੱਗੇ ਜਾ ਕੇ ਅਰਦਾਸ ਕਰਿਆ ਕਰੋ ਕਿ ਰੱਬਾ, ਮੇਰੇ ਮਾਂ ਪਿਓ, ਮੇਰੀ ਭੈਣ ਭਰਾ ਸਾਰੇ ਸੁਖੀ ਵਸਦੇ ਰਹਿਣ ਤੇ ਸਾਡੇ ਘਰ ਪਰਿਵਾਰ ਤੇ ਆਪਣੀ ਮਿਹਰ ਬਣਾਏ ਰੱਖਣਾ ਹਮੇਸ਼ਾ।